ਐਸੇ ਪਵਿੱਤਰ ਸਥਾਨ ਤੇ ਤੁਹਾਨੂੰ ਦਰਸ਼ਨ ਕਰਾਵਾਂਗਾ, ਜਿਸ ਸਥਾਨ ਤੇ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਪਿਤਾ ਪੁਰਖੀ ਪਿੰਡ ਦੱਸਿਆ ਜਾ ਰਿਹਾ ਹੈ। ਇਸ ਪਿੰਡ ਦੇ ਵਿੱਚ ਮਹਿਤਾ ਕਾਲੂ ਜੀ ਦਾ ਜਨਮ ਹੁੰਦਾ ਹੈ।
ਇਹ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦਾ ਦਾਦਕਾ ਪਿੰਡ ਹੈ। ਜੀ ਦੇ ਪਿਤਾ ਬਾਬਾ ਮਹਿਤਾ ਕਲਿਆਣ ਦਾਸ ਜੀ ਦਾ ਇੱਥੇ ਜਨਮ ਹੋਇਆ ਤੇ ਬਾਬੇ ਮਹਿਤਾ ਕਲਿਆਣ ਦਾਸ ਜੀ ਦੇ ਪਿਤਾ ਬਾਬਾ ਸ਼ਿਵਰਾਮ ਜੀ ਇੱਥੇ ਖੇਤੀਬਾੜੀ ਦਾ ਕੰਮ ਕਰਦੇ ਰਹੇ। ਤੇ ਵੇਖੋ, ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਿਤੇ ਆਪਣੀ ਭੈਣ ਨਾਨਕੀ ਨੂੰ ਮਿਲਣ ਵਾਸਤੇ ਸੁਲਤਾਨਪੁਰ ਲੋਧੀ ਜਾਂਦੇ ਹੋਏ ਇੱਥੇ ਠਹਿਰੇ ਸਨ। ਫਿਰ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਮਾਲਵਾ ਦੀ ਧਰਤੀ ਨੂੰ ਤਾਰਦੇ ਤਾਰਦੇ ਚੋਹਲਾ ਸਾਹਿਬ ਤੋਂ ਹੁੰਦੇ ਹੋਏ ਸ੍ਰੀ ਗੋਇੰਦਵਾਲ ਸਾਹਿਬ ਨੂੰ ਜਾ ਰਹੇ ਸੀ ਇਸੇ ਰਸਤੇ ਤੇ ਇਧਰ ਨੂੰ ਨਮਸਕਾਰ ਕੀਤੀ। ਸੰਗਤਾਂ ਪੁੱਛਣ ਲੱਗੀਆਂ, ਮਹਾਰਾਜ ਸਤਿਗੁਰੂ ਜੀ, ਸਾਨੂੰ ਤਾਂ ਅੱਗੇ ਥੇਹ ਨਜ਼ਰ ਆ ਰਿਹਾ, ਤੁਸੀਂ ਨਮਸਕਾਰ ਕੀਤੀ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ ਅਸੀਂ ਥੇਹ ਨੂੰ ਨਮਸਕਾਰ ਨਹੀਂ ਕੀਤੀ, ਅਸੀਂ ਧੰਨ ਗੁਰੂ ਨਾਨਕ ਦੇਵ ਜੀ ਦੀ ਜਗਦੀ ਜੋਤ ਨੂੰ ਨਮਸਕਾਰ ਕੀਤੀ ਹੈ। ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਨਾ ਆਪਣੇ ਹੱਥੀਂ ਇੱਥੇ ਆ ਕਰਕੇ ਛੋਟੀ ਜਿਹੀ ਯਾਦਗਾਰ ਬਣਾਈ ਤੇ ਵਰ ਦਿੱਤਾ। ਮਹਾਰਾਜ ਕਹਿੰਦੇ, ਨਗਰ ਫਿਰ ਵਧੇ ਫੁੱਲੇਗਾ, ਇਸ ਨੂੰ ਚਾਰ ਚੰਨ ਲੱਗਣਗੇ। ਸੋ ਗੁਰਦੁਆਰਾ ਸਾਹਿਬ ਦੀ ਮਗਰਲੀ ਸਾਈਡ ਇੱਕ ਇਤਿਹਾਸਕ ਖੂਹ ਸਾਹਿਬ ਹੈ। ਉਸ ਖੂਹ ਦੇ ਉੱਪਰ ਆ ਕਰਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵਰ ਦਿੱਤਾ ਕਿ ਕੁਝ ਸਮਾਂ ਪਾ ਕੇ ਤੇ ਬਾਉਲੀ ਤਿਆਰ ਹੋਵੇਗੀ, ਜਿਹੜਾ ਵੀ ਇਸ਼ਨਾਨ ਕਰੇਗਾ, ਜਲ ਛਕੇਗਾ, ਪੰਜ ਵਾਰ ਐਤਵਾਰ ਇਸ਼ਨਾਨ ਕਰਨ ਦੇ ਨਾਲ ਅਨੇਕਾਂ ਬਿਮਾਰੀਆਂ ਜਿਹੜੀਆਂ ਦੂਰ ਹੋਣਗੀਆਂ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਵੱਡੇ ਵਡੇਰੇ ਦਾਦਕਿਆਂ ਦਾ ਪਿੰਡ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਸਿੱਖੀ ਦਾ ਮੁੱਢ ਇਹ ਹੈ। ਇਹ ਅਸਲੀ ਘਰ ਬਾਬੇ ਨਾਨਕ ਦਾ, ਜਿਹਦੇ ਅੱਜ ਅਸੀਂ ਦਰਸ਼ਨ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਹਾਂ ਗੁਰਦਿਆਲ ਸਿੰਘ। ਤੇ ਅੱਜ ਇੱਕ ਐਸੇ ਪਵਿੱਤਰ ਸਥਾਨ ਤੇ ਤੁਹਾਨੂੰ ਦਰਸ਼ਨ ਕਰਾਵਾਂਗਾ, ਜਿਸ ਸਥਾਨ ਤੇ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਪਿਤਾ ਪੁਰਖੀ ਪਿੰਡ ਦੱਸਿਆ ਜਾ ਰਿਹਾ ਹੈ। ਤੇ ਇਸ ਪਿੰਡ ਦੇ ਵਿੱਚ ਮਹਿਤਾ ਕਾਲੂ ਜੀ ਦਾ ਜਨਮ ਹੁੰਦਾ ਹੈ ਤੇ ਇਸੇ ਸਥਾਨ ਤੇ ਬਹੁਤ ਵੱਡੇ ਘਰ ਸਨ ਬੇਦੀ ਅੰਸ ਬੰਸ ਦੇ, ਜੋ ਗੁਰੂ ਨਾਨਕ ਸਾਹਿਬ ਦੇ ਵੱਡ ਵਡੇਰੇ ਸਨ। ਤੇ ਪਿਤਾ ਕਲਿਆਣ ਜੀ ਕਦੋਂ ਇੱਥੋਂ ਜਾਂਦੇ ਨੇ, ਸਾਰੀ ਗੱਲਬਾਤ ਅੱਜ ਦੇ ਇਤਿਹਾਸ ਵਿੱਚ ਵੀ ਜਾਣਾਂਗੇ। ਤੇ ਅੱਜ ਨਾਲ ਦੀ ਨਾਲ ਤੁਹਾਨੂੰ ਇਹ ਸਾਰੀਆਂ ਤਸਵੀਰਾਂ ਦਿਖਾਵਾਂਗੇ ਕਿ ਕਿਵੇਂ ਇਸ ਸਥਾਨ ਤੇ ਅੱਜ ਬਹੁਤ ਸੋਹਣਾ ਗੁਰਦੁਆਰਾ ਜਿਹੜਾ ਉਹ ਸੁਸ਼ੋਭਿਤ ਹੋਇਆ ਹੈ। ਇੱਥੇ ਸੰਗਤ ਦੇ ਰਹਿਣ ਵਾਸਤੇ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਰਹਿਣ ਵਾਸਤੇ ਜਗ੍ਹਾ ਬਣਾਈ ਗਈ ਹੈ, ਕਮਰੇ ਬਣਾਏ ਗਏ ਨੇ, ਜਿਹਨੂੰ ਆਪਾਂ ਕਹਿ ਦਈਏ ਕਿ ਇੱਕ ਆਸ਼ਰਮ ਬਣਾਇਆ ਗਿਆ ਜਿੱਥੇ ਸੰਗਤ ਨੇ ਰਾਤ ਵੀ ਰਹਿਣਾ ਹੋਵੇ, ਸੰਗਤਾਂ ਦੀ ਸੁਵਿਧਾ ਵਾਸਤੇ ਇੱਥੇ ਗੁਰੂ ਕਾ ਲੰਗਰ ਜਿਹੜਾ 24 ਘੰਟੇ ਤੁਹਾਨੂੰ ਮਿਲੂਗਾ। ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਅੱਜ ਵੀ ਉਹ ਯਾਦਗਾਰ ਖੂਹ ਜਿਹੜਾ ਇੱਥੇ ਮੌਜੂਦ ਹੈ, ਜਿੱਥੇ ਪਿਤਾ ਕਲਿਆਣ ਜੀ, ਮਹਿਤਾ ਕਲਿਆਣ ਜੀ ਆਪਣਾ ਖੇਤੀਬਾੜੀ ਦਾ ਕਾਰਜ ਜਿਹੜਾ ਉਹ ਕਰਦੇ ਹੁੰਦੇ ਸੀ। ਆਜੋ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਕਰਦੇ ਹਾਂ ਦਰਸ਼ਨ ਦੀਦਾਰੇ। ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ ਪਿਤਾ ਮਹਿਤਾ ਕਲਿਆਣ ਜੀ ਦੇ ਪ੍ਰਕਾਸ਼ ਜਨਮ ਸਥਾਨ ਦੀਆਂ ਤੇ ਸਾਡੇ ਨਾਲ ਗੁਰੂ ਘਰ ਦੇ ਗ੍ਰੰਥੀ ਸਿੰਘ ਮੌਜੂਦ ਨੇ। ਜਾਣਦੇ ਹਾਂ ਪੂਰਾ ਇਤਿਹਾਸ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਗੁਰੂ ਰੂਪ ਪਿਆਰੀ ਖਾਲਸਾ ਸਾਧ ਸੰਗਤ ਜੀ, ਜਿਸ ਅਸਥਾਨ ਦੇ ਉੱਤੇ ਆਪਾਂ ਅੱਜ ਖੜ੍ਹੇ ਹਾਂ, ਇਸ ਇਤਿਹਾਸ ਦੇ ਬਾਰੇ ਮੈਂ ਆਪ ਜੀ ਨੂੰ ਸੰਖੇਪ ਦੇ ਵਿੱਚ ਜਿਹੜਾ ਜਾਗਰੂਕ ਕਰਵਾਵਾਂਗਾ। ਇਹ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦਾ ਦਾਦਕਾ ਪਿੰਡ ਹੈ, ਜਿਸ ਸਥਾਨ ਦੇ ਉੱਪਰ ਆਪਾਂ ਖੜ੍ਹੇ ਹਾਂ। ਗੁਰੂ ਨਾਨਕ ਦੇਵ ਜੀ ਦੇ ਪਿਤਾ ਬਾਬਾ ਮਹਿਤਾ ਕਲਿਆਣ ਦਾਸ ਜੀ ਦਾ ਇੱਥੇ ਜਨਮ ਹੋਇਆ ਤੇ ਬਾਬੇ ਮਹਿਤਾ ਕਲਿਆਣ ਦਾਸ ਜੀ ਦੇ ਪਿਤਾ ਬਾਬਾ ਸ਼ਿਵ ਰਾਮ ਜੀ ਇੱਥੇ ਖੇਤੀਬਾੜੀ ਦਾ ਕੰਮ ਕਰਦੇ ਰਹੇ।
ਜੀ।
ਤੇ ਜਦੋਂ ਬਾਬਾ ਮਹਿਤਾ ਕਲਿਆਣ ਦਾਸ ਜੀ ਪੜ੍ਹੇ ਲਿਖੇ ਹੋਣ ਕਰਕੇ ਪਟਵਾਰ ਦੀ ਨੌਕਰੀ ਕਰਦੇ ਕਰਦੇ ਰਾਏ ਬੁਲਾਰ ਦੇ ਪ੍ਰੇਮ ਕਾਰਨ ਰਾਏ ਭੋਏ ਦੀ ਤਲਵੰਡੀ ਚਲੇ ਗਏ। ਉੱਥੇ ਜਾ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਹੜਾ ਪ੍ਰਕਾਸ਼ ਹੁੰਦਾ ਹੈ। ਹੁਣ ਇਸੇ ਨਗਰ ਨੂੰ ਮੁੱਖ ਰੱਖਦੇ ਹੋਇਆਂ ਬਾਬਾ ਮਹਿਤਾ ਕਲਿਆਣ ਦਾਸ ਜੀ ਨੇ ਉਹਨਾਂ ਦੀ ਸਪੁੱਤਰੀ ਭੈਣ ਨਾਨਕੀ ਦਾ ਰਿਸ਼ਤਾ ਸੀ ਜਿਹੜਾ ਸੁਲਤਾਨਪੁਰ ਲੋਧੀ ਤੈਅ ਕਰ ਦਿੱਤਾ।
ਜੀ, ਬਿਲਕੁਲ।
ਤੇ ਵੇਖੋ, ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਿਤੇ ਆਪਣੀ ਭੈਣ ਨਾਨਕੀ ਨੂੰ ਮਿਲਣ ਵਾਸਤੇ ਸੁਲਤਾਨਪੁਰ ਲੋਧੀ ਜਾਂਦੇ ਹੋਏ ਇੱਥੇ ਠਹਿਰੇ ਸਨ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਇੱਥੇ ਠਹਿਰੇ ਤੇ ਬੇਦੀਆਂ ਨੇ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੇ ਨਾਲ ਈਰਖਾ ਕੀਤੀ, ਵਿਰੋਧ ਕੀਤਾ। ਤੇ ਉਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਜੋ ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਬੋਲ ਹੈ ਨਾ, ਜਦੋਂ ਗੁਰੂ ਨਾਨਕ ਪਾਤਸ਼ਾਹ ਇੱਥੇ ਆ ਕਰਕੇ ਬੈਠੇ ਨੇ ਤੇ ਬੇਦੀਆਂ ਨੇ ਈਰਖਾ ਕੀਤੀ, ਆਣ ਬੇਦੀਆਂ ਨੇ ਜਬੇ ਨਿਹਾਰੇ, ਕਰਤ ਕੁਦਰਤਨ ਬਾਗ ਉਚਾਰੇ। ਗੁਰੂ ਨਾਨਕ ਪਾਤਸ਼ਾਹ ਦੇ ਨਾਲ ਮਾੜੇ ਚੰਗੇ ਉਹਨਾਂ ਨੇ ਬਚਨ ਬੋਲਣਾ ਕੀਤੀ, ਈਰਖਾ ਕੀਤੀ।
ਜੀ।
ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਬੇਦੀਆਂ ਨੂੰ ਕਿਹਾ ਕਿ ਬੇਦੀਓ, ਤੁਸੀਂ ਕਿਹੜੀ ਗੱਲ ਦੀ ਸਾਡੇ ਨਾਲ ਈਰਖਾ ਕਰਦੇ ਹੋ? ਅਸੀਂ ਤੇ ਆਪ ਜੀ ਸੁੱਖ ਸਾਂਦ ਪੁੱਛਣ ਵਾਸਤੇ ਇਸ ਨਗਰ ਦੇ ਵਿੱਚ ਆਏ ਹਾਂ। ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਇਸ ਤਰ੍ਹਾਂ ਬਚਨ ਬਿਲਾਸ ਕੀਤੇ, ਪਰ ਬੇਦੀਆਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਿਹਾ ਕਿ ਤੁਸੀਂ ਇੱਥੋਂ ਨਿਕਲ ਜਾਵੋ, ਚੰਗਾ ਹੋਵੇਗਾ, ਨਹੀਂ ਤੇ ਤੁਹਾਨੂੰ ਬਾਹੋਂ ਫੜ ਕਰਕੇ ਧੱਕੇ ਮਾਰ ਕੇ ਇਸ ਨਗਰ ਦੇ ਵਿੱਚੋਂ ਕੱਢ ਦਿੱਤਾ ਜਾਵੇਗਾ। ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਜਾਂਦੇ ਹੋਏ ਜਦੋਂ ਬੇਦੀਆਂ ਦੀ ਇਹੋ ਜਿਹੀ ਈਰਖਾ ਵੇਖੀ, ਭਾਵਨਾ ਇਹੋ ਜਿਹੀ ਈਰਖਾ ਵਾਲੀ ਵੇਖੀ, ਤੇ ਮਹਾਰਾਜ ਨੇ ਕਿਹਾ, ਬੇਦੀ ਪੁਰਸ਼ੋ, ਸਾਡੀ ਜਿਹੜੀ ਸੱਚ ਦੀ ਜੋਤ ਇੱਥੇ ਸਦਾ ਜਗੇਗੀ, ਤੁਹਾਡਾ ਨਾਮੋ ਨਿਸ਼ਾਨ ਹੀ ਮਿਟ ਜਾਵੇਗਾ। ਇੰਨਾ ਬਚਨ ਕਹਿ ਕਰਕੇ ਗੁਰੂ ਨਾਨਕ ਪਾਤਸ਼ਾਹ ਸੁਲਤਾਨਪੁਰ ਲੋਧੀ ਚਲੇ ਗਏ। ਤੇ ਪੁੰਨ ਕੋ ਸਮਾਂ ਪਾਏ ਪੁਰ ਮਾਹੀ, ਵਧੀ ਸੁਬਰਦਾ ਮਿਟੇ ਜੋ ਨਾਹੀ, ਲਰ ਲਰ ਭਾਜੇ ਪੁਰ ਕੋ ਛੋਰਾ, ਪਰਿਓ ਥੇ ਹੋਇਓ ਠੌਰਾ। ਬੇਦੀਆਂ ਦੇ ਵਿੱਚ ਇਹੋ ਜਿਹੀ ਈਰਖਾ ਵਧੀ ਕਿ ਉਹ ਆਪਸ ਵਿੱਚ ਹੀ ਲੜ ਝਗੜ ਕਰਕੇ ਇੱਥੋਂ ਉਜੜਨਾ ਸ਼ੁਰੂ ਹੋ ਗਏ। ਫਿਰ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਮਾਲਵਾ ਦੀ ਧਰਤੀ ਨੂੰ ਤਾਰਦੇ ਤਾਰਦੇ ਚੋਹਲਾ ਸਾਹਿਬ ਤੋਂ ਹੁੰਦੇ ਹੋਏ ਸ੍ਰੀ ਗੋਇੰਦਵਾਲ ਸਾਹਿਬ ਨੂੰ ਜਾ ਰਹੇ ਸੀ ਇਸੇ ਰਸਤੇ ਤੇ, ਬਾਰ-ਬਾਰ ਗੁਰਦੁਆਰਾ ਰੋੜੀ ਸਾਹਿਬ ਹੈ, ਉੱਥੇ ਆ ਕਰਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਦੋਂ ਉਤਾਰਾ ਕੀਤਾ ਤੇ ਇਧਰ ਨੂੰ ਨਮਸਕਾਰ ਕੀਤੀ। ਸੰਗਤਾਂ ਪੁੱਛਣ ਲੱਗੀਆਂ, ਮਹਾਰਾਜ ਸਤਿਗੁਰੂ ਜੀ, ਸਾਨੂੰ ਤੇ ਅੱਗੇ ਥੇਹ ਨਜ਼ਰ ਆ ਰਿਹਾ, ਤੁਸੀਂ ਨਮਸਕਾਰ ਕੀਤੀ ਹੈ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ, ਅਸੀਂ ਥੇਹ ਨੂੰ ਨਮਸਕਾਰ ਨਹੀਂ ਕੀਤੀ, ਅਸੀਂ ਧੰਨ ਗੁਰੂ ਨਾਨਕ ਦੇਵ ਜੀ ਦੀ ਜਗਦੀ ਜੋਤ ਨੂੰ ਨਮਸਕਾਰ ਕੀਤੀ ਹੈ। ਜਦੋਂ ਸੰਗਤਾਂ ਨੇ ਪੁੱਛਿਆ, ਮਹਾਰਾਜ ਕੀ ਕੌਤਕ? ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੇਖੋ ਇੰਨਾ ਸਤਿਕਾਰ ਕੀਤਾ, ਘੋੜਾ ਉੱਥੇ ਬੰਨ੍ਹ ਕਰਕੇ ਨੰਗੇ ਪੈਰੀਂ ਚੱਲ ਕਰਕੇ ਇਸ ਸਥਾਨ ਤੇ ਆਏ ਤੇ ਸੰਗਤਾਂ ਨੂੰ ਫਿਰ ਦੱਸਣਾ ਕੀਤਾ ਕਿ ਬੇਦੀਆਂ ਦਾ ਬਹੁਤ ਵੱਡਾ ਨਗਰ ਸੀ, ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਈਰਖਾ ਕੀਤੀ ਤੇ ਮਹਾਰਾਜ ਦੇ ਸੁਭਾਵਿਕ ਬਚਨ ਹੋਏ ਤੇ ਗੁਰੂ ਪਾਤਸ਼ਾਹ ਜੀ ਨੇ ਜੋ ਬਚਨ ਕੀਤੇ ਤੇ ਇਹਨਾਂ ਬੇਦੀਆਂ ਦਾ ਉਜਾੜਾ ਹੋ ਗਿਆ। ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਨਾ ਆਪਣੇ ਹੱਥੀਂ ਇੱਥੇ ਆ ਕਰਕੇ ਛੋਟੀ ਜਿਹੀ ਯਾਦਗਾਰ ਬਣਾਈ ਤੇ ਵਰ ਦਿੱਤਾ। ਮਹਾਰਾਜ ਕਹਿੰਦੇ, ਨਗਰ ਫਿਰ ਵਧੇ ਫੁੱਲੇਗਾ, ਇਸ ਨੂੰ ਚਾਰ ਚੰਨ ਲੱਗਣਗੇ। ਸੋ ਗੁਰਦੁਆਰਾ ਸਾਹਿਬ ਦੀ ਮਗਰਲੀ ਸਾਈਡ ਇੱਕ ਇਤਿਹਾਸਿਕ ਖੂਹ ਸਾਹਿਬ ਹੈ।
ਉਸ ਖੂਹ ਦੇ ਉੱਪਰ ਆ ਕਰਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵਰ ਦਿੱਤਾ ਕਿ ਕੁਝ ਸਮਾਂ ਪੱਕ ਤੇ ਬੌਲੀ ਤਿਆਰ ਹੋਵੇਗੀ, ਜਿਹੜਾ ਵੀ ਇਸ਼ਨਾਨ ਕਰੇਗਾ, ਜਲ ਛਕੇਗਾ, ਪੰਜ ਐਤਵਾਰ ਇਸ਼ਨਾਨ ਕਰਨ ਦੇ ਨਾਲ ਅਨੇਕਾਂ ਬਿਮਾਰੀਆਂ ਜਿਹੜੀਆਂ ਦੂਰ ਹੋਣਗੀਆਂ। ਇਹ ਵਰ ਦੇ ਕਰਕੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਇਸ ਨਗਰ ਨੂੰ ਉਜਾਗਰ ਕਰਨਾ ਕੀਤਾ। ਹੁਣ ਫਿਰ ਇਸ ਨਗਰ ਦੇ ਜਿਹੜੇ 40-45 ਘਰ ਜਿਹੜੇ ਬਣ ਚੁੱਕੇ ਨੇ। ਇੱਥੋਂ ਦੀ ਕਾਰ ਸੇਵਾ ਮਹਾਂਪੁਰਖ ਸੰਤ ਬਾਬਾ ਲੱਖਾ ਸਿੰਘ ਜੀ ਕੋਟੇ ਵਾਲੇ ਕਰਵਾ ਰਹੇ ਨੇ। ਤੇ ਜੋ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਗੁਰਿੰਦਰ ਸਿੰਘ ਜੀ ਟੋਨੀ, ਜੋ ਇੱਥੋਂ ਦੀ ਕਮੇਟੀ ਦੇ ਪ੍ਰਧਾਨ ਨੇ, ਬੜੀ ਚੜ੍ਹਦੀ ਕਲਾ ਨਾਲ ਸੁਚੱਜੇ ਢੰਗ ਦੇ ਨਾਲ ਇੱਥੇ ਸੰਗਤ ਜਿਹੜੀ ਸੇਵਾ ਕਰਾਉਂਦੀ ਹੈ, ਦਰਸ਼ਨ ਮੇਲੇ ਕਰਦੀ ਹੈ। ਇਹ ਸੋ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਵੱਡੇ ਵਡੇਰੇ ਦਾਦਕਿਆਂ ਦਾ ਪਿੰਡ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਸਿੱਖੀ ਦਾ ਮੁੱਢ ਇਹ ਹੈ ਜੀ। ਜਿੱਥੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੇ ਵੱਡੇ ਵਡੇਰਿਆਂ, ਜਿੱਥੋਂ ਇਹ ਗੁਰੂ ਨਾਨਕ ਪਾਤਸ਼ਾਹ ਜੜ੍ਹ ਜਿਹੜੀ ਆਰੰਭ ਹੁੰਦੀ ਹੈ, ਇਹ ਅਸਲੀ ਘਰ ਬਾਬੇ ਨਾਨਕ ਦਾ, ਜਿਹਦੇ ਅੱਜ ਅਸੀਂ ਦਰਸ਼ਨ ਕੀਤੇ।
ਇਹਦਾ ਪੂਰਾ ਨਾ ਐਡਰੈਸ ਇੱਕ ਵਾਰੀ ਸੰਗਤ ਨੂੰ ਸਮਝਾ ਦਿਓ, ਜੇ ਕਿਸੇ ਨੇ ਮਾਝੇ ਦੇ ਵਿੱਚ ਆ ਕੇ ਦਰਸ਼ਨ ਕਰਨੇ ਹੋਣ ਤਾਂ।
ਇਹ ਗੁਰਮੁਖੋ ਪਿਆਰੋ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜੋ ਗੁਰਦੁਆਰਾ ਡੇਰਾ ਸਾਹਿਬ ਪੈਂਦਾ ਵਾ, ਜੇ ਆਪਾਂ ਚੋਹਲਾ ਸਾਹਿਬ ਤੋਂ ਆਉਣੇ ਤੇ 9 ਕਿਲੋਮੀਟਰ ਇੱਧਰ ਨੂੰ ਡੇਰਾ ਸਾਹਿਬ, ਜੇ ਨੌਸ਼ਹਿਰੇ ਵੱਲੋਂ ਆਉਣੇ ਤੇ ਤਾਂ ਵੀ 9 ਕਿਲੋਮੀਟਰ, ਜੇ ਗੋਇੰਦਵਾਲ ਸਾਹਿਬ ਤੋਂ ਆਉਣੇ ਆ ਤੇ ਫਿਰ ਵੀ 9, ਇਹ ਵਿਚਕਾਏ ਪੈਂਦਾ ਇਹਨਾਂ ਦੇ, ਕਿਉਂਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਡੇਰਾ ਸਾਹਿਬ ਤੇ ਤਹਿਸੀਲ ਖਡੂਰ ਸਾਹਿਬ, ਬਲਾਕ ਇਹਨੂੰ ਚੋਹਲਾ ਸਾਹਿਬ ਪੈਂਦਾ ਹੈ।
ਪੁਰਾਣਾ ਪਿੰਡ ਦਾ ਨਾਂ ਕੀ ਦੱਸਿਆ ਜੀ?
ਪੁਰਾਣਾ ਪਿੰਡ ਹੈ ਜੀ ਪੱਠੇਵਿੰਡਪੁਰ, ਜਿਹੜਾ ਮੌਜੂਦਾ ਨਾਂ ਹੈ ਉਹਨੂੰ ਗੁਰਦੁਆਰਾ ਡੇਰਾ ਸਾਹਿਬ ਡਿਸਟ੍ਰਿਕਟ ਤਰਨਤਾਰਨ ਕਰਕੇ ਜਾਣਿਆ ਜਾਂਦਾ ਹੈ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਗੁਰੂ ਘਰ ਦੇ ਗ੍ਰੰਥੀ ਸਿੰਘ, ਜਿਨ੍ਹਾਂ ਨੇ ਸਾਨੂੰ ਇਸ ਪਵਿੱਤਰ ਸਥਾਨ ਦੇ ਇਤਿਹਾਸ ਬਾਰੇ ਦੱਸਿਆ ਹੈ ਤੇ ਇਸ ਸਥਾਨ ਦਾ ਜ਼ਿਕਰ ਜਿਹੜਾ ਵਾ, ਮਹਾਕਵੀ ਸੰਤੋਖ ਸਿੰਘ ਜੀ ਨੇ ਆਪਣੇ ਗ੍ਰੰਥ ਦੇ ਵਿੱਚ ਵੀ ਕੀਤਾ ਹੈ। ਸੂਰਜ ਪ੍ਰਕਾਸ਼ ਦੇ ਵਿੱਚ ਇਸ ਸਥਾਨ ਦਾ ਜ਼ਿਕਰ ਮਹਾਕਵੀ ਸੰਤੋਖ ਸਿੰਘ ਜੀ ਵੀ ਕਰਦੇ ਨੇ। ਸੋ ਸਾਡੀ ਅੱਜ ਦਾ ਵੀਡੀਓ ਬਣਾਉਣ ਦਾ ਮਕਸਦ ਇਹ ਕਿ ਬਹੁਤ ਸਾਰੇ ਲੋਕਾਂ ਨੂੰ ਇਸ ਪਵਿੱਤਰ ਸਥਾਨ ਬਾਰੇ ਪਤਾ ਵੀ ਨਹੀਂ ਹੋਣਾ ਕਿ ਮਾਝੇ ਦੇ ਵਿੱਚ ਕੋਈ ਐਸਾ ਸਥਾਨ ਵੀ ਹੈ ਜਿੱਥੇ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਪੁਰਖੀ ਵਸਦੇ ਰਹੇ ਨੇ, ਖੇਤੀਬਾੜੀ ਕਰਦੇ ਰਹੇ ਨੇ ਤੇ ਇਸੇ ਸਥਾਨ ਤੇ ਪਿਤਾ ਕਾਲੂ ਜੀ ਦਾ ਜਨਮ ਵੀ ਹੁੰਦਾ ਹੈ। ਸੋ ਅੱਜ ਦੀ ਵੀਡੀਓ ਜਿਹੜੀ ਹੈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਸੰਗਤ ਤੱਕ ਇਸ ਪਵਿੱਤਰ ਸਥਾਨ ਦੀ ਜਾਣਕਾਰੀ ਜਿਹੜੀ ਹੈ ਉਹ ਪਹੁੰਚੇ। ਤਰਨਤਾਰਨ ਇਲਾਕੇ ਦਾ ਇਹ ਪਿੰਡ ਹੈ, ਡੇਰਾ ਸਾਹਿਬ ਗੁਰਦੁਆਰਾ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ ਤੇ ਜਦੋਂ ਵੀ ਮਾਝੇ ਦੀ ਧਰਤੀ ਤੇ ਆਇਓ, ਇੱਕ ਵਾਰੀ ਦਰਸ਼ਨ ਜ਼ਰੂਰ ਕਰਕੇ ਜਾਇਓ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇੱਕ ਤਸਵੀਰ ਤੁਹਾਡੇ ਨਾਲ ਹੋਰ ਸਾਂਝੀ ਕਰਨ ਜਾ ਰਿਹਾ ਹਾਂ ਕਿ ਇਹ ਪੁਰਾਤਨ ਖੂਹ ਜਿਹੜਾ ਹੈ ਉਸੇ ਹੀ ਸਮੇਂ ਦਾ ਹੈ। ਸੰਗਤਾਂ ਦਾ ਮੰਨਣਾ ਹੈ ਕਿ ਜਿਸ ਸਮੇਂ ਪਿਤਾ ਕਾਲੂ ਜੀ ਇਸ ਜਗ੍ਹਾ ਤੇ ਆਪਣੀ ਖੇਤੀਬਾੜੀ ਦੇ ਕਾਰਜ ਕਰਦੇ ਸਨ ਤੇ ਇਸੇ ਹੀ ਖੂਹ ਤੋਂ ਪਾਣੀ ਜਿਹੜਾ ਵਾ ਉਸ ਸਮੇਂ ਵੀ ਵਰਤਿਆ ਜਾਂਦਾ ਹੈ। ਕੁਝ ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਹੋਣਗੀਆਂ ਕਿ ਅੱਜ ਵੀ ਇਹ ਖੂਹ ਜਿਹੜਾ ਉਸੇ ਹੀ ਤਰ੍ਹਾਂ ਬਾਬੇ ਨਾਨਕ ਦੇ ਪਿਤਾ ਪੁਰਖੀ ਸਮਾਜ ਨੂੰ ਦਿਖਾ ਰਿਹਾ ਹੈ। ਅੱਜ ਵੀ ਉਹਨਾਂ ਦੀ ਖੁਸ਼ਬੂ ਜਿਹੜੀ ਆ ਇਸ ਖੂਹ ਦੇ ਵਿੱਚ ਜਿਹੜੀ ਆ ਉਹ ਆ ਰਹੀ ਹੋਵੇਗੀ। ਕਦੀ ਆਪਣੇ ਵਾਲਿਆਂ ਨੇ ਇਸ ਖੂਹੀ ਨੂੰ ਛੂਹਿਆ ਹੋਵੇਗਾ ਤੇ ਅੱਜ ਵੀ ਲੋਕ ਜਿਹੜੇ ਆ ਇਸ ਖੂਹ ਦਾ ਜਲ ਜਿਹੜਾ ਉਹ ਛਕਦੇ ਨੇ ਤੇ ਬਾਬੇ ਨਾਨਕ ਦੀ ਹੋਂਦ ਨੂੰ ਪੂਰੀ ਤਰ੍ਹਾਂ ਮੰਨਦੇ ਨੇ ਕਿ ਕਦੇ ਇੱਥੇ ਬਾਬਾ ਨਾਨਕ ਜੀ ਨੇ ਇਸ ਪਵਿੱਤਰ ਖੂਹ ਦਾ ਜਲ ਜਿਹੜਾ ਉਹ ਛਕਿਆ ਸੀ। ਇੱਕ ਵਾਰੀ ਅੰਦਰ ਦੀ ਤਸਵੀਰ ਵੀ ਦਿਖਾ ਦਿਓ ਕਿ ਹੁਣ ਇਸ ਨੂੰ ਢੱਕ ਦਿੱਤਾ ਗਿਆ ਹੈ ਤੇ ਇਸੇ ਦੇ ਵਿੱਚ ਹੀ ਇੱਕ ਮੋਟਰ ਜਿਹੜੀ ਉਹ ਲਗਾ ਦਿੱਤੀ ਗਈ ਹੈ, ਜਿਹਦੇ ਰਾਹੀਂ ਹੁਣ ਜਲ ਕੱਢਿਆ ਜਾਂਦਾ ਹੈ ਤੇ ਜਲ ਸੰਗਤਾਂ ਛਕਦੀਆਂ ਨੇ। ਤੇ ਬਹੁਤ ਸਾਰੇ ਲੋਕਾਂ ਦਾ ਇਹ ਵੀ ਮੰਨਣਾ ਹੈ ਕਿ ਇਸ ਜਲ ਛਕਣ ਦੇ ਨਾਲ ਸਾਡੇ ਕਈ ਤਰ੍ਹਾਂ ਦੇ ਦੁੱਖ ਜਿਹੜੇ ਆ ਉਹ ਵੀ ਦੂਰ ਹੁੰਦੇ ਨੇ। ਇਹ ਅੱਜ ਪੁਰਾਣਾ ਖੂਹ ਜਿਹੜਾ ਬਾਬੇ ਨਾਨਕ ਦੀ ਯਾਦ ਨੂੰ ਅੱਜ ਵੀ ਆਪਣੇ ਅੰਦਰ ਸਮੋਈ ਬੈਠਾ ਹੈ ਕਿ ਇਹ ਬਾਬੇ ਨਾਨਕ ਦੇ ਪਿਤਾ ਪੁਰਖਿਆਂ ਦਾ ਘਰ ਸੀ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਮੈਂ ਦੱਸ ਦੇਵਾਂ ਕਿ ਇਸ ਸਥਾਨ ਦੇ ਵਿੱਚ ਗੁਰੂ ਕਾ ਲੰਗਰ ਜਿਹੜਾ 24 ਘੰਟੇ ਤੁਹਾਨੂੰ ਮਿਲੇਗਾ, ਸੰਗਤਾਂ ਦੀ ਸਹੂਲਤ ਵਾਸਤੇ ਰਹਿਣ ਦਾ ਪ੍ਰਬੰਧ ਹੈ ਔਰ ਨਾਲ ਦੀ ਨਾਲ ਜਦੋਂ ਮਾਘੀ ਦਾ ਦਿਨ ਆਉਂਦਾ ਹੈ, ਮਾਘੀ ਵਾਲੇ ਦਿਨ ਇੱਥੇ ਸ਼ਹੀਦਾਂ ਦੀ ਯਾਦ ਵਿੱਚ ਬਹੁਤ ਭਾਰੀ ਮੇਲਾ ਲੱਗਦਾ ਹੈ। ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਜਿਹੜੀ ਹੈ ਬਹੁਤ ਸ਼ਰਧਾ ਦੇ ਨਾਲ ਇਸ ਸਥਾਨ ਤੇ ਮਨਾਇਆ ਜਾਂਦਾ ਹੈ। ਇਕੱਲੇ ਗੁਰੂ ਨਾਨਕ ਸਾਹਿਬ ਹੀ ਨਹੀਂ, ਉਸ ਤੋਂ ਬਾਅਦ ਕਹਿੰਦੇ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਵੀ ਇਸ ਸਥਾਨ ਤੇ ਆ ਕੇ ਫੇਰਾ ਪਾਇਆ ਸੀਗਾ ਤੇ ਇਸ ਜਗ੍ਹਾ ਤੇ ਆ ਕੇ ਨਮਸਕਾਰ ਕਰਕੇ ਉਹਨਾਂ ਨੇ ਵੀ ਗੁਰੂ ਨਾਨਕ ਸਾਹਿਬ ਦੇ ਆਉਣ ਦਾ ਸੰਕੇਤ ਸੰਗਤ ਨੂੰ ਦਿੱਤਾ ਸੀਗਾ ਕਿ ਕਦੇ ਪਹਿਲੇ ਜਾਮੇ ਵਿੱਚ ਅਸੀਂ ਇਸ ਸਥਾਨ ਤੇ ਪਹੁੰਚੇ ਸੀ। ਇੱਥੋਂ ਥੋੜ੍ਹੀ ਹੀ ਦੂਰ ਬਾਬੇ ਨਾਨਕ ਦਾ ਉਹ ਪਿੰਡ ਹੈ ਸੁਲਤਾਨਪੁਰ ਲੋਧੀ, ਜਿੱਥੇ ਬੇਬੇ ਨਾਨਕੀ ਜੀ ਦੇ ਨਾਲ ਗੁਰੂ ਨਾਨਕ ਸਾਹਿਬ ਨੇ ਕਾਫੀ ਸਮਾਂ ਜਿਹੜਾ ਬਤੀਤ ਕੀਤਾ। ਉੱਥੇ ਹੀ ਮੋਦੀਖਾਨਾ ਚਲਾਇਆ। ਸਿਰਫ ਦਰਿਆ ਦਾ ਵਿੱਚ ਸੰਨ੍ਹ ਹੈ, ਦਰਿਆ ਦੇ ਉਸ ਪਾਰ ਬਾਬੇ ਜੋ ਭਾਈਆ ਜੈ ਰਾਮ ਜੀ ਉਹਨਾਂ ਦਾ ਘਰ ਸੀ, ਬੇਬੇ ਨਾਨਕੀ ਦਾ ਘਰ ਸੀ ਸੁਲਤਾਨਪੁਰ ਲੋਧੀ, ਤੇ ਦਰਿਆ ਦੇ ਦੂਸਰੇ ਕਿਨਾਰੇ ਤੇ ਇਹ ਪਵਿੱਤਰ ਸਥਾਨ ਜਿਹੜਾ ਬੇਦੀਆਂ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਇੱਥੇ ਬੈਠਣ ਨਹੀਂ ਸੀ ਦਿੱਤਾ ਪਿਤਾ ਕਾਲੂ ਦੇ ਜਾਣ ਤੋਂ ਬਾਅਦ। ਤੇ ਜਦੋਂ ਗੁਰੂ ਸਾਹਿਬ ਇੱਥੇ ਆਉਂਦੇ ਨੇ ਤੇ ਉਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਕਿ ਹੁਣ ਕਿਤੇ ਆਪਣੀ ਜਾਇਦਾਦ ਮੰਗਣ ਵਾਸਤੇ ਨਾ ਇੱਥੇ ਆਏ ਹੋਣ। ਪਰ ਗੁਰੂ ਨਾਨਕ ਸਾਹਿਬ ਤਾਂ ਕੁਝ ਹੋਰ ਹੀ, ਉਹਨਾਂ ਦਾ ਤੇ ਮਕਸਦ ਹੀ ਕੁਝ ਹੋਰ ਸੀਗਾ, ਦੁਨੀਆ ਦੇ ਵਿੱਚ ਘੁੰਮਣਾ, ਦੁਨੀਆ ਦੇ ਵਿੱਚ ਫਿਰਨਾ। ਇੱਕ ਸਾਧ ਸੰਗਤ ਜੀ, ਇਕੱਲੇ ਗੁਰੂ ਨਾਨਕ ਸਾਹਿਬ ਜੀ ਐਸੇ ਪੈਗੰਬਰ ਨੇ ਜਿਹਨੂੰ ਹਰ ਧਰਮ ਨੇ ਪੂਜਿਆ। ਇਹ ਬਹੁਤ ਵੱਡੀ ਗੱਲ ਹੈ ਸਾਡੇ ਸਮਾਜ ਵਾਸਤੇ ਜਾਂ ਸਾਡੇ ਸਿੱਖ ਧਰਮ ਵਾਸਤੇ ਕਿ ਗੁਰੂ ਨਾਨਕ ਸਾਹਿਬ ਦਾ ਕਿਸੇ ਨੇ ਵਿਰੋਧ ਨਹੀਂ ਕੀਤਾ ਸਿਵਾਏ ਬੇਦੀਆਂ ਦੇ, ਕਿਉਂਕਿ ਬੇਦੀਆਂ ਨੇ ਖੁਦ ਇਸ ਗੱਲ ਦਾ ਉਹਨਾਂ ਨੂੰ ਲੱਗਿਆ ਕਿ ਜੇ ਇਹ ਇੱਥੇ ਆ ਗਏ ਨੇ ਤੇ ਕਿਤੇ ਆਪਣੀ ਜਾਇਦਾਦ ਨਾ ਮੰਗ ਲੈਂਦੇ ਹੋਣ। ਜਾਇਦਾਦ ਦਾ ਸਾਰਾ ਜਿਹੜਾ ਸੀਗਾ ਉਸ ਵੇਲੇ ਦਾ ਵੀ, ਜਿਹਨੂੰ ਆਪਾਂ ਕਹਿ ਲਈਏ ਕਿ ਪੰਗਾ ਸੀਗਾ। ਸੋ ਗੁਰੂ ਨਾਨਕ ਸਾਹਿਬ ਜੀ ਦਾ ਵਿਰੋਧ ਕਿਸੇ ਨੇ ਨਹੀਂ ਕੀਤਾ, ਪਰ ਅੱਜ ਇਸ ਸਥਾਨ ਤੇ ਆ ਕੇ ਪਤਾ ਲੱਗਾ ਕਿ ਇੱਥੇ ਬੇਦੀਆਂ ਨੇ ਗੁਰੂ ਨਾਨਕ ਸਾਹਿਬ ਦਾ ਵਿਰੋਧ ਕੀਤਾ ਸੀ। ਸ਼ਾਇਦ ਉਹ ਨਾ ਜਾਣਦੇ ਹੋਣਗੇ ਕਿ ਇਹ ਕੌਣ ਹੈ ਤੇ ਕੌਣ ਦੁਨੀਆ ਤੇ ਆਇਆ ਹੈ। ਗੁਰੂ ਨਾਨਕ ਸਾਹਿਬ ਜੀ ਦੀ ਹੋਂਦ ਸਾਡੇ ਵਾਸਤੇ ਹਮੇਸ਼ਾ ਹੀ ਸਤਿਕਾਰਯੋਗ ਰਹੇਗੀ। ਔਰ ਨਾਲ ਦੀ ਨਾਲ ਆਪਾਂ ਇਹ ਦੇਖੀਏ ਕਿ ਗੁਰੂ ਨਾਨਕ ਸਾਹਿਬ ਜਿੱਥੇ ਜਿੱਥੇ ਵੀ ਗਏ ਨੇ, ਜਿਹੜੇ ਜਿਹੜੇ ਮੁਲਕ ਦੇ ਵਿੱਚ ਉਹਨਾਂ ਨੇ ਆਪਣੀ ਚਾਰ ਉਦਾਸੀਆਂ ਦੇ ਵਿੱਚ ਸਮਾਂ ਕੱਟਿਆ ਸੀ, ਉਹ ਚਾਰ ਉਦਾਸੀਆਂ ਦੇ ਵਿੱਚ ਉਹ ਜਿਹੜੇ ਜਿਹੜੇ ਮੁਲਕ ਵਿੱਚ ਜਾਂਦੇ ਨੇ ਤੇ ਜਦੋਂ ਅਗਲੇ ਪਾਤਸ਼ਾਹ ਉੱਥੇ ਪਹੁੰਚਦੇ ਨੇ ਤੇ ਲੋਕਾਂ ਨੇ ਉਹੀ ਸਰੂਪ ਦੇਖ ਕੇ ਤੇ ਉਸੇ ਹੀ ਤਰ੍ਹਾਂ ਗੁਰੂ ਸਾਹਿਬ ਨੂੰ ਯਾਦ ਕੀਤਾ। ਔਰ ਗੁਰੂ ਸਾਹਿਬ ਦਾ ਪਿਆਰ ਜਿਹੜਾ ਵਾ ਹਰੇਕ ਧਰਮ ਦੇ ਲੋਕਾਂ ਨਾਲ ਸੀ। ਅੱਜ ਵੀ ਸਾਰੀ ਲੁਕਾਈ ਜਿਹੜੀ ਹੈ ਗੁਰੂ ਸਾਹਿਬ ਨੂੰ ਯਾਦ ਕਰ ਰਹੀ ਹੈ। ਘਰ ਘਰ ਬਾਬਾ ਗਾਵੀਏ ਦੇ ਸਿਧਾਂਤ ਅਨੁਸਾਰ ਬਾਬੇ ਨਾਨਕ ਦੇ ਗੁਣਾਂ ਨੂੰ ਘਰ ਘਰ ਗਾਇਆ ਜਾਂਦਾ ਹੈ। ਸੋ ਕੁਝ ਅੰਦਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਬਹੁਤ ਸੋਹਣਾ ਅੰਦਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਸੋਹਣੀ ਪਾਲਕੀ ਸਜਾਈ ਹੋਈ ਹੈ, ਸੋਹਣੇ ਚੰਦੋਏ ਲੱਗੇ ਹੋਏ ਨੇ ਤੇ ਸੰਗਤਾਂ ਦੀ ਸਹੂਲਤ ਵਾਸਤੇ ਇੱਥੇ ਰਹਿਣ ਦਾ ਵੀ ਪ੍ਰਬੰਧ ਹੈ। ਜਦੋਂ ਵੀ ਤੁਸੀਂ ਆਓ ਤੇ ਇੱਕ ਵਾਰੀ ਦਰਸ਼ਨ ਜ਼ਰੂਰ ਕਰਕੇ ਜਾਇਓ।